ਪਾਠ 15ਵਾਂ, ਪਿੰਡ ਵੱਡਾ ਕਿ ਸ਼ਹਿਰ। ਉਦੇਸ਼: ਬੱਚਿਆਂ ਨੂੰ ਪਿੰਡਾਂ ਦੇ ਫਾਇਦੇ ਅਤੇ ਸ਼ਹਿਰਾਂ ਦੀਆਂ ਸਹੂਲਤਾਂ ਦੀ ਆਪਸੀ ਨਿਰਭਰਤਾ ਬਾਰੇ ਜਾਣੂ ਕਰਵਾਉਣਾ। ਇੱਕ ਦਿਨ ਰਸਤੇ ਵਿੱਚ ਚਲਦਿਆਂ ਪਿੰਡ ਅਤੇ ਸ਼ਹਿਰ ਆਪਸ ਵਿੱਚ ਟਕਰਾ ਗਏ। ਦੋਨਾਂ ਨੂੰ ਹੀ ਆਪਣੀਆਂ-ਆਪਣੀਆਂ ਖੂਬੀਆਂ ਦਾ ਹੰਕਾਰ ਸੀ, ਇਸ ਲਈ ਦੋਨਾਂ ਵਿੱਚ ਹੀ ਬਹਿਸ ਹੋ ਗਈ।
ਸੁਣਾ ਭਈ ਸ਼ਹਿਰ, ਸੀਨਾ ਤਾਣ ਕੇ ਚੱਲ ਰਿਹਾ ਏਂ, ਕੀ ਗੱਲ ਹੈ? ਬੜੀ ਆਕੜ ਦਿਖਾ ਰਿਹਾ।
ਤੂੰ ਕਿੱਥੇ ਤੇ ਮੈਂ ਕਿੱਥੇ, ਜ਼ਰਾ ਆਪਣੇ ਵੱਲ ਨਜ਼ਰ ਤੇ ਮਾਰ। ਤੂੰ ਕਦੀ ਵੀ ਮੇਰੇ ਬਰਾਬਰ ਨਹੀਂ ਆ ਸਕਦਾ। ਤੈਨੂੰ ਇਸ ਗੱਲ ਦੀ ਖਬਰ ਵੀ ਹੈ ਕਿ ਸ਼ਹਿਰ ਵਿੱਚ ਰਹਿਣ ਵਾਲੇ ਕਿੰਨੇ ਆਨੰਦ ਵਿੱਚ ਰਹਿੰਦੇ ਹਨ, ਹਰ ਸਹੂਲਤ ਮਾਣਦੇ ਹਨ। ਪਿੰਡ ਨੂੰ ਤਾਂ ਹੁਣ ਪਿੰਡ ਵਾਲੇ ਵੀ ਨਹੀਂ ਪੁੱਛਦੇ, ਉਹ ਸਾਰੇ ਮੇਰੇ ਵੱਲ ਹੀ ਭੱਜੇ ਆ ਰਹੇ ਹਨ।
ਲੱਗਦਾ ਏ ਤੂੰ ਬੜੀਆਂ ਗਲਤਫਹਿਮੀਆਂ ਵਿੱਚ ਜੀ ਰਿਹਾ ਏਂ। ਸ਼ਾਇਦ ਤੂੰ ਇਸ ਗਿਆਨ ਤੋਂ ਅਣਜਾਣ ਏਂ ਕਿ ਭਾਰਤ ਪਿੰਡਾਂ ਦਾ ਦੇਸ਼ ਹੈ। ਤੇਰੇ ਗਿਆਨ ਵਿੱਚ ਇੱਕ ਹੋਰ ਵਾਧਾ ਕਰ ਦਿਆਂ ਕਿ ਹੁਣ ਮੈਂ ਉਵੇਂ ਦਾ ਨਹੀਂ ਰਿਹਾ ਜਿਵੇਂ ਦਾ ਪਹਿਲਾਂ ਹੁੰਦਾ ਸੀ। ਮੇਰਾ ਰੂਪ ਬੜੀ ਤੇਜ਼ੀ ਨਾਲ ਬਦਲ ਰਿਹਾ ਏ। ਮੇਰੇ ਰਹਿਣ-ਸਹਿਣ ਵਿੱਚ ਬਹੁਤ ਵੱਡੀ ਤਬਦੀਲੀ ਆ ਰਹੀ ਹੈ।
ਲੋ ਸੁਣ ਲੋ, ਤੂੰ ਤਾਂ ਆਪਣੇ ਮੂੰਹੋਂ ਆਪ ਹੀ ਮੀਆਂ ਮਿੱਠੂ ਬਣ ਰਿਹਾ ਏਂ। ਸ਼ਹਿਰੀ ਕਦੇ-ਕਦੇ ਹੀ ਤੇਰੇ ਵੱਲ ਆਉਂਦੇ ਹਨ, ਉਹਨਾਂ ਤੋਂ ਮੈਨੂੰ ਤੇਰੀ ਸਾਰੀ ਖਬਰ ਮਿਲਦੀ ਰਹਿੰਦੀ ਹੈ। ਅਜਿਹੀ ਕਿਹੜੀ ਗੱਲ ਹੋ ਗਈ ਕਿ ਤੂੰ ਚੌਧਰ ਮਾਰ ਰਿਹਾ ਏਂ?
ਚੱਲ ਤੂੰ ਇਹ ਤਾਂ ਮੰਨਦਾ ਏ ਨਾ ਕਿ ਖੁੱਲ੍ਹੀ ਧੁੱਪ, ਸਾਫ਼ ਹਵਾ, ਆਸ-ਪਾਸ ਹਰੇ-ਭਰੇ ਲਹਿਲਹਾਉਂਦੇ ਖੇਤ, ਖੁੱਲ੍ਹਾ ਅਤੇ ਸ਼ੁੱਧ ਖਾਣ-ਪੀਣ ਸਭ ਨੂੰ ਆਪਣੇ ਵੱਲ ਖਿੱਚਦਾ ਹੈ।
ਤੇਰੀ ਇਹ ਗੱਲ ਤਾਂ ਮੈਂ ਮੰਨਦਾ ਹਾਂ, ਪਰ ਪੇਂਡੂਆਂ ਦਾ ਰਹਿਣ-ਸਹਿਣ ਮੇਰੀਆਂ ਸਹੂਲਤਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਘਰਾਂ ਵਿੱਚ ਨਾ ਇਸ਼ਨਾਨ ਕਰਨ ਦੀ ਸਹੂਲਤ ਤੇ ਨਾ ਹੀ ਪਖਾਨੇ ਦੀ। ਪੇਂਡੂ ਇੱਕ ਹੀ ਤਲਾਅ ਵਿੱਚ ਨਹਾਉਂਦੇ, ਕੱਪੜੇ ਧੋਂਦੇ, ਹੋਰ ਤੇ ਹੋਰ ਉਸੇ ਵਿੱਚ ਹੀ ਪਸ਼ੂਆਂ ਨੂੰ ਪਾਣੀ ਪਿਲਾਉਂਦੇ ਅਤੇ ਨਹਿਲਾਉਂਦੇ ਵੀ ਹਨ। ਤੇਰੇ ਖਿਆਲ ਵਿੱਚ ਪ੍ਰਦੂਸ਼ਣ ਸਿਰਫ ਹਵਾ ਅਤੇ ਧੂੰਏਂ ਦਾ ਹੀ ਹੁੰਦਾ ਹੈ? ਕੀ ਗੰਦੇ ਪਾਣੀ, ਗੰਦੇ ਸਥਾਨਾਂ ਅਤੇ ਗੰਦੀਆਂ ਵਸਤੂਆਂ ਕਰਕੇ ਪ੍ਰਦੂਸ਼ਣ ਨਹੀਂ ਫੈਲਦਾ? ਇੱਕੋ ਤਲਾਅ ਵਿੱਚ ਨਹਾਉਣ ਕਰਕੇ ਕੀ ਰੋਗ ਨਹੀਂ ਫੈਲਦੇ?
ਕੁਝ ਹੱਦ ਤੱਕ ਤਾਂ ਤੇਰੀ ਇਹ ਦਲੀਲ ਸਹੀ ਹੋ ਸਕਦੀ ਹੈ, ਪਰ ਇਸ ਦੇ ਕੁਝ ਵਿਸ਼ੇਸ਼ ਕਾਰਨ ਹਨ। ਪਹਿਲਾਂ ਪਿੰਡਾਂ ਵਿੱਚ ਆਬਾਦੀ ਘੱਟ ਸੀ, ਤਲਾਬ ਦਾ ਪਾਣੀ ਇੰਨਾ ਗੰਦਾ ਨਹੀਂ ਸੀ ਹੁੰਦਾ, ਪਰ ਹੁਣ ਪਿੰਡਾਂ ਦੀ ਆਬਾਦੀ ਕਈ ਗੁਣਾ ਵੱਧ ਗਈ ਹੈ, ਜਿਸ ਦਾ ਅਸਰ ਸਾਫ਼-ਸਫਾਈ ਤੇ ਪਏਗਾ ਹੀ। ਇਸ ਤੋਂ ਇਲਾਵਾ ਪਰਿਵਾਰ ਵਧਣ ਕਾਰਨ ਖੇਤਾਂ ਦਾ ਬਟਵਾਰਾ ਵੀ ਹੋਇਆ। ਪਰ ਤੂੰ ਇਹ ਨਾ ਸਮਝੀਂ ਕਿ ਮੈਂ ਤੇਰੀ ਦਸ਼ਾ ਤੋਂ ਅਣਜਾਣ ਹਾਂ। ਆਬਾਦੀ ਦੇ ਵਾਧੇ ਦੇ ਕਾਰਨ ਤੂੰ ਵੀ ਤਾਂ ਨਤੀਜੇ ਭੁਗਤ ਰਿਹਾ ਏਂ।
ਬੇਸ਼ੱਕ ਤੂੰ ਮੇਰੇ ਬਾਰੇ ਸਭ ਜਾਣਦਾ ਹੈ, ਪਰ ਫੇਰ ਵੀ ਸ਼ਹਿਰਾਂ ਦੀ ਹਾਲਤ ਪਿੰਡਾਂ ਵਰਗੀ ਨਹੀਂ।
ਤੂੰ ਇਹ ਕਹਿ ਕੇ ਮੇਰੀਆਂ ਅੱਖਾਂ ਵਿੱਚ ਧੂੜ ਨਹੀਂ ਝੋਂਕ ਸਕਦਾ। ਲੈ ਫਿਰ ਸੁਣ, ਤੇਰੇ ਤਾਂ ਕਈ ਮੁਹੱਲੇ ਐਵੇਂ ਦੇ ਹਨ ਜਿੱਥੇ ਕਈ-ਕਈ ਮੰਜ਼ਲਾਂ ਉੱਚੇ ਮਕਾਨਾਂ ਵਿੱਚ ਰਹਿਣ ਵਾਲੇ ਸੂਰਜ ਦਾ ਮੂੰਹ ਵੀ ਨਹੀਂ ਦੇਖ ਸਕਦੇ। ਰਾਤ ਨੂੰ ਬਿਜਲੀ ਦੇ ਪ੍ਰਕਾਸ਼ ਨਾਲ ਜਗਮਗਾਉਣ ਵਾਲੇ ਘਰ ਦਿਨ ਨੂੰ ਸੂਰਜ ਦੀ ਰੌਸ਼ਨੀ ਲਈ ਤਰਸਦੇ ਹਨ।
ਸਾਫ਼ ਹਵਾ ਅਤੇ ਸੂਰਜ ਦੀ ਰੋਸ਼ਨੀ ਲਈ ਤੂੰ ਇੰਨੀ ਆਕੜ ਕਿਉਂ ਦਿਖਾ ਰਿਹਾ ਹੈਂ? ਆਪਣੇ ਆਲੇ-ਦੁਆਲੇ ਜ਼ਰਾ ਕੂੜੇ ਦੇ ਢੇਰ ਤਾਂ ਦੇਖ, ਨਾ ਗਲੀਆਂ ਪੱਕੀਆਂ ਤੇ ਨਾ ਨਾਲੀਆਂ।
ਕੂੜੇ ਦੇ ਢੇਰ ਵੀ ਖਤਮ ਹੋ ਰਹੇ ਹਨ ਅਤੇ ਗਲੀਆਂ ਨਾਲੀਆਂ ਪੱਕੀਆਂ ਹੋ ਰਹੀਆਂ ਹਨ। ਤੂੰ ਭਾਵੇਂ ਮੰਨ ਜਾਂ ਨਾ ਮੰਨ, ਪਰ ਸੂਰਜ ਦੀ ਰੌਸ਼ਨੀ, ਸਾਫ਼ ਹਵਾ ਅਤੇ ਹਰਿਆ ਭਰਿਆ ਵਾਤਾਵਰਣ ਸਿਹਤ ਲਈ ਬਹੁਤ ਜ਼ਰੂਰੀ ਹੈ। ਇਹ ਤਾਂ ਤੂੰ ਵੀ ਜਾਣਦਾ ਹੈ ਕਿ ਖਾਲਸ ਪੌਸ਼ਟਿਕ ਭੋਜਨ ਪਿੰਡ ਵਾਸੀਆਂ ਨੂੰ ਹੀ ਨਸੀਬ ਹੁੰਦਾ ਹੈ।
ਤੂੰ ਕਿਹੜੇ ਪੌਸ਼ਟਿਕ ਭੋਜਨ ਦੀ ਗੱਲ ਕਰ ਰਿਹਾ ਹੈਂ?
ਦੁੱਧ, ਦਹੀਂ, ਘਿਓ, ਹਰੀਆਂ ਸਬਜ਼ੀਆਂ, ਤਾਜ਼ੇ ਫਲ, ਖਾਣ ਲਈ ਸ਼ੁੱਧ ਤੇਲ, ਗੁੜ, ਕਣਕ, ਮੱਕੀ, ਦਾਲਾਂ ਆਦਿ ਸਭ ਪੌਸ਼ਟਿਕ ਭੋਜਨ ਦੇ ਆਧਾਰ ਹਨ, ਜਿਹੜੇ ਕਿ ਮੇਰੇ ਕਿਸਾਨ ਪੈਦਾ ਕਰਦੇ ਹਨ।
ਇਹਦੇ ਵਿੱਚ ਕਿਹੜੀ ਵੱਡੀ ਗੱਲ ਹੈ? ਮੇਰੇ ਇੱਥੇ ਵੀ ਅਨਾਜ ਮੰਡੀ, ਸਬਜ਼ੀ ਮੰਡੀ ਅਤੇ ਹੋਰ ਵੀ ਕਈ ਬਾਜ਼ਾਰ ਹਨ, ਜਿੱਥੋਂ ਕਿ ਹਰ ਜ਼ਰੂਰੀ ਵਸਤੂ ਖਰੀਦੀ ਜਾ ਸਕਦੀ ਹੈ। ਸਕੂਲ, ਕਾਲਜ, ਸਿਨੇਮਾ ਆਦਿ ਹੋਣ ਕਾਰਨ ਸਿੱਖਿਆ, ਮਨੋਰੰਜਨ, ਸਿਹਤ ਸਹੂਲਤਾਂ ਦੇ ਸਾਧਨ ਸਹਿਜੇ ਹੀ ਪ੍ਰਾਪਤ ਹੋ ਜਾਂਦੇ ਹਨ। ਇਹਨਾਂ ਦੀ ਪ੍ਰਾਪਤੀ ਲਈ ਤਾਂ ਪਿੰਡ ਵਾਸੀਆਂ ਨੂੰ ਵੀ ਸ਼ਹਿਰਾਂ ਵਿੱਚ ਆਉਣਾ ਪੈਂਦਾ ਹੈ। ਕਾਰਖਾਨਿਆਂ ਅਤੇ ਮਿੱਲਾਂ ਵਿੱਚ ਕੰਮ ਲੈਣ ਲਈ ਪਿੰਡਾਂ ਤੋਂ ਕਾਫੀ ਲੋਕ ਆਉਂਦੇ ਹਨ।
ਦੇਖ ਭਾਈ, ਸ਼ਹਿਰੀ ਬਾਜ਼ਾਰਾਂ ਵਿੱਚ ਹਰ ਚੀਜ਼ ਮਿਲਾਵਟੀ ਭਰਪੂਰ ਹੁੰਦੀ ਹੈ। ਮੇਰੇ ਇੱਥੇ ਖੇਤੀ ਅਤੇ ਬਾਗਬਾਨੀ ਹੋਣ ਨਾਲ ਅਨਾਜ, ਫਲ, ਸਬਜ਼ੀਆਂ ਆਦਿ ਖਾਲਸ ਮਿਲਦੀਆਂ ਹਨ। ਖੇਤੀ ਦੇ ਨਾਲ-ਨਾਲ ਲੋਕ ਪਸ਼ੂ ਪਾਲਣ ਵੀ ਕਰਦੇ ਹਨ। ਇਸ ਨਾਲ ਸ਼ੁੱਧ ਦੁੱਧ, ਦਹੀਂ, ਘਿਓ ਅਤੇ ਮੱਖਣ ਆਦਿ ਆਸਾਨੀ ਨਾਲ ਮਿਲ ਜਾਂਦਾ ਹੈ। ਰਹੀ ਕਾਰਖਾਨੇ ਅਤੇ ਮਿੱਲਾਂ ਵਿੱਚ ਕੰਮ ਕਰਨ ਦੀ ਗੱਲ, ਤਾਂ ਇਹ ਨਾ ਭੁੱਲ ਕਿ ਸ਼ਹਿਰਾਂ ਵਿੱਚ ਕੱਪੜੇ ਮਿੱਲ, ਦਾਲ ਮਿੱਲ, ਗੰਨਾ ਮਿੱਲ ਸਭ ਪਿੰਡਾਂ ਵਿੱਚੋਂ ਆਏ ਕੱਚੇ ਮਾਲ ਤੇ ਨਿਰਭਰ ਕਰਦੀਆਂ ਹਨ।
ਲੈ ਸੁਣ ਭਾਈ, ਸ਼ਹਿਰਾਂ ਵਿੱਚ ਵੀ ਦੁੱਧ ਖਰੀਦਣ ਤੇ ਮਿਲ ਜਾਂਦਾ ਹੈ। ਹਾਂ, ਕੱਚੇ ਮਾਲ ਵਾਲੀ ਗੱਲ ਮੈਂ ਮੰਨਦਾ ਹਾਂ।
ਸੁਣ ਭਾਈ, ਫਾਲਤੂ ਦੁੱਧ ਸ਼ਹਿਰਾਂ ਵਿੱਚ ਭੇਜ ਦਿੱਤਾ ਜਾਂਦਾ ਹੈ। ਇਸ ਲਈ ਤੈਨੂੰ ਧੰਨਵਾਦ ਕਹਿਣਾ ਚਾਹੀਦਾ ਹੈ। ਹੁਣ ਤਾਂ ਪਿੰਡ ਦਾ ਰੂਪ ਹੀ ਬਦਲਦਾ ਜਾ ਰਿਹਾ ਹੈ। ਆਜ਼ਾਦੀ ਤੋਂ ਬਾਅਦ ਪਿੰਡਾਂ ਨੂੰ ਸ਼ਹਿਰਾਂ ਨਾਲ ਜੋੜਨ ਲਈ ਪੱਕੀਆਂ ਸੜਕਾਂ ਦਾ ਨਿਰਮਾਣ ਹੋ ਰਿਹਾ ਹੈ। ਪਿੰਡਾਂ ਵਿੱਚ ਵੀ ਸਕੂਲ, ਕਾਲਜ, ਹਸਪਤਾਲ ਆਦਿ ਖੋਲ੍ਹੇ ਗਏ ਹਨ।
ਤੂੰ ਪਸ਼ੂ ਪਾਲਣ ਦੇ ਫਾਇਦਿਆਂ ਬਾਰੇ ਤਾਂ ਖੂਬ ਪ੍ਰਸ਼ੰਸਾ ਕੀਤੀ ਹੈ, ਪਰ ਵਿਚਾਰੇ ਪਸ਼ੂਆਂ ਦੇ ਚਾਰੇ ਲਈ ਕੀ ਥਾਵਾਂ ਬਚੀਆਂ ਹਨ? ਲੋਕਾਂ ਨੇ ਆਲੇ-ਦੁਆਲੇ ਜੰਗਲਾਂ ਨੂੰ ਕੱਟ ਕੇ ਇਮਾਰਤਾਂ ਵਿੱਚ ਬਦਲ ਦਿੱਤਾ ਹੈ। ਇੰਜ ਲੱਗਦਾ ਹੈ ਕਿ ਪਿੰਡ ਵਾਸੀ ਵੀ ਹਰਿਆਲੀ ਦੇ ਫਾਇਦਿਆਂ ਨੂੰ ਭੁੱਲਦੇ ਜਾ ਰਹੇ ਹਨ।
ਮੇਰੇ ਭਾਈ, ਇਹ ਗੱਲ ਤਾਂ ਤੈਨੂੰ ਮੈਂ ਆਪ ਦੱਸੀ ਹੈ ਕਿ ਆਬਾਦੀ ਵਧਣ ਕਾਰਨ ਕਠਿਨਾਈਆਂ ਉਤਪੰਨ ਹੋ ਰਹੀਆਂ ਹਨ। ਪਰਿਵਾਰ ਵੱਡੇ ਹੁੰਦੇ ਜਾ ਰਹੇ ਸਨ, ਲੇਕਿਨ ਖੇਤੀ ਲਈ ਭੂਮੀ ਤਾਂ ਸੀਮਤ ਹੀ ਹੈ ਨਾ।
ਸੱਚਾਈ ਇਹ ਹੈ ਕਿ ਅਸੀਂ ਦੋਨੋਂ ਹੀ ਆਬਾਦੀ ਦੇ ਵਾਧੇ ਕਾਰਨ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਾਂ। ਮੇਰੇ ਉੱਪਰ ਤਾਂ ਦੋਹਰੀ ਮਾਰ ਪੈ ਰਹੀ ਹੈ, ਕਿਉਂਕਿ ਇੱਕ ਤਾਂ ਆਬਾਦੀ ਵਧ ਰਹੀ ਹੈ ਤੇ ਦੂਸਰਾ ਕਾਰਨ ਪਿੰਡਾਂ ਤੋਂ ਬਹੁਤੀ ਸੰਖਿਆ ਵਿੱਚ ਨੌਜਵਾਨ ਨੌਕਰੀ ਲਈ ਸ਼ਹਿਰਾਂ ਵੱਲ ਭੱਜ ਰਹੇ ਹਨ। ਇਸ ਨਾਲ ਹਰ ਖੇਤਰ ਵਿੱਚ ਮਿਲ ਰਹੀਆਂ ਸਹੂਲਤਾਂ ਤੇ ਵੀ ਬੁਰਾ ਅਸਰ ਪੈ ਰਿਹਾ ਹੈ। ਹਾਂ, ਇੱਕ ਗੱਲ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਕਿ ਲੋਕਾਂ ਵਿੱਚ ਵੱਧ ਰਹੀ ਆਬਾਦੀ ਲਈ ਅਤੇ ਵਾਤਾਵਰਣ ਨੂੰ ਸੁਧਾਰਨ ਲਈ ਚੇਤਨਾ ਜਾਗ ਪਈ ਹੈ।
ਮੈਨੂੰ ਇਸ ਗੱਲ ਦੀ ਚਿੰਤਾ ਹੈ ਕਿ ਸ਼ਹਿਰਾਂ ਵਿੱਚ ਵਧ ਰਹੀ ਜਨਸੰਖਿਆ ਨੂੰ ਰਿਹਾਇਸ਼ੀ ਸਹੂਲਤਾਂ ਦੇਣ ਲਈ ਸ਼ਹਿਰਾਂ ਦੇ ਨਾਲ ਲੱਗਦੇ ਖੇਤਾਂ ਨੂੰ ਰਿਹਾਇਸ਼ੀ ਇਮਾਰਤਾਂ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। ਜੇ ਖੇਤੀਬਾੜੀ ਲਈ ਭੂਮੀ ਘੱਟ ਹੋ ਗਈ ਤਾਂ ਅੰਨ ਦੇ ਉਤਪਾਦਨ ਤੇ ਬੁਰਾ ਪ੍ਰਭਾਵ ਪਏਗਾ।
ਪਰਿਵਾਰ ਚਾਹੇ ਸ਼ਹਿਰ ਵਿੱਚ ਰਹੇ ਜਾਂ ਪਿੰਡ ਵਿੱਚ, ਲੋਕਾਂ ਨੂੰ ਸਮਝਦਾਰੀ ਨਾਲ ਹੀ ਕੰਮ ਕਰਨਾ ਪਵੇਗਾ। ਉਚਿਤ ਸਹੂਲਤਾਂ ਮੁਹੱਈਆ ਕਰਵਾਉਣ ਲਈ ਛੋਟਾ ਪਰਿਵਾਰ ਸੁਖੀ ਪਰਿਵਾਰ ਲਈ ਚੇਤਨਾ ਜਗਾਉਣੀ ਪਵੇਗੀ।
ਹਾਂ, ਸੱਚ ਤਾਂ ਇਹ ਹੈ ਕਿ ਲੋਕਾਂ ਨੂੰ ਉਚਿਤ ਸਹੂਲਤਾਂ ਮੁਹੱਈਆ ਕਰਵਾਉਣ ਲਈ ਅਸੀਂ ਦੋਨੇ ਹੀ ਇੱਕ ਦੂਜੇ ਦੇ ਸਹਿਯੋਗੀ ਹਾਂ। ਸਾਡੇ ਦੋਨਾਂ ਦੇ ਨਿਰੰਤਰ ਵਿਕਾਸ ਨਾਲ ਪਿੰਡਾਂ ਜਾਂ ਸ਼ਹਿਰਾਂ ਦਾ ਹੀ ਨਹੀਂ, ਪੂਰੇ ਭਾਰਤ ਦਾ ਨਕਸ਼ਾ ਬਦਲਿਆ ਜਾ ਰਿਹਾ ਹੈ।
ਕੁਝ ਵੀ ਹੋਵੇ, ਇਹ ਗੱਲ ਤਾਂ ਸੱਚ ਹੈ ਕਿ ਪਿੰਡਾਂ ਦੇ ਲੋਕ ਅਜੇ ਵੀ ਪਛੜੇ ਹੋਏ ਹਨ। ਨਾ ਉਹਨਾਂ ਕੋਲ ਵਿਚਾਰ ਹਨ ਤੇ ਨਾ ਹੀ ਉੱਨਤੀ ਲਈ ਨਵੀਆਂ ਯੋਜਨਾਵਾਂ।
ਲੈ ਸੁਣ ਮੇਰੇ ਭਾਈ, ਦੇਸ਼ ਨੂੰ ਇੱਕ ਤੋਂ ਇੱਕ ਵੱਧ ਕੇ ਕਵੀ, ਲੇਖਕ, ਕਲਾਕਾਰ, ਨੇਤਾ, ਦੇਸ਼ ਭਗਤ, ਸਮਾਜ ਸੇਵਕ ਪਿੰਡਾਂ ਨੇ ਹੀ ਦਿੱਤੇ ਹਨ। ਪਿੰਡਾਂ ਦੇ ਲੋਕ ਗੀਤ, ਲੋਕ ਨਾਚ ਭਾਰਤ ਦੀ ਸੰਸਕ੍ਰਿਤੀ ਦਾ ਝੰਡਾ ਲਹਿਰਾ ਰਹੇ ਹਨ। ਤੂੰ ਹੈ ਕਿ ਪਿੰਡਾਂ ਨੂੰ ਪਛੜਿਆ ਹੋਇਆ ਦੱਸ ਰਿਹਾ ਏਂ। ਜਿੰਨੀਆਂ ਵੀ ਅਸਮਾਨ ਨਾਲ ਛੂੰਹਦੀਆਂ ਇਮਾਰਤਾਂ ਦੇਖ ਰਿਹਾ ਏਂ ਨਾ, ਸਭ ਅਨਪੜ੍ਹ ਪਿੰਡ ਵਾਸੀਆਂ ਦੇ ਹੱਥਾਂ ਨੇ ਹੀ ਬਣਾਈਆਂ ਨੇ। ਤੇਰੇ ਕਾਰਖਾਨੇ ਉਹਨਾਂ ਦੇ ਬਲਬੂਤੇ ਤੇ ਹੀ ਚੱਲ ਰਹੇ ਹਨ। ਸੜਕਾਂ ਤੇ ਬੱਸਾਂ ਵੀ ਉਹੀ ਚਲਾ ਰਹੇ ਹਨ। ਪੁਲਿਸ, ਫੌਜ ਵਿੱਚ ਹੀ ਇਹਨਾਂ ਦਾ ਹੀ ਬੋਲਬਾਲਾ ਹੈ। ਨਾ ਭਾਈ ਨਾ, ਇੰਨਾ ਵੀ ਅਕਿਰਤਘੰਨ ਨਾ ਬਣ। ਪਿੰਡ ਵੀ ਹੁਣ ਤਰੱਕੀ ਦੇ ਰਸਤੇ ਤੇ ਹਨ।
ਹੁਣ ਸਾਡੇ ਦੋਵਾਂ ਵਿੱਚ ਫਰਕ ਘਟਦਾ ਜਾ ਰਿਹਾ ਹੈ।
ਮੈਂ ਮਾਫ਼ੀ ਮੰਗਦਾ ਹਾਂ। ਸੱਚਾਈ ਤਾਂ ਇਹ ਹੈ ਕਿ ਬਹੁਤ ਸਮਾਂ ਪਹਿਲਾਂ ਮੈਂ ਵੀ ਇੱਕ ਛੋਟਾ ਜਿਹਾ ਪਿੰਡ ਸੀ। ਹੌਲੀ-ਹੌਲੀ ਤਰੱਕੀ ਕਰਕੇ ਮੈਂ ਇਹ ਥਾਂ ਹਾਸਲ ਕੀਤੀ ਹੈ। ਮੇਰੀ ਉੱਨਤੀ ਤੇਰੀ ਉੱਨਤੀ ਨਾਲ ਜੁੜੀ ਹੋਈ ਹੈ। ਵੈਸੇ ਵੀ ਤੂੰ ਮੇਰਾ ਵੱਡਾ ਭਰਾ ਹੀ ਹੈ।
ਇਹ ਹੋਈ ਨਾ ਗੱਲ, ਅਸੀਂ ਦੋਵੇਂ ਇੱਕ ਦੂਜੇ ਦੇ ਪੂਰਕ ਹਾਂ। ਮੇਰੀ ਮਿਹਨਤ ਬਣੀ ਰਹੇ ਤੇ ਤੇਰੀ ਕਾਰਜ-ਕੁਸ਼ਲਤਾ ਅਤੇ ਵਿਗਿਆਨਿਕ ਸੋਚ, ਫਿਰ ਦੇਖ ਸਾਡਾ ਭਾਰਤ ਕਿਵੇਂ ਸਫਲਤਾ ਦੀਆਂ ਉਚਾਈਆਂ ਤੇ ਪਹੁੰਚਦਾ ਏ। ਅੱਛਾ ਬਾਈ, ਮੈਂ ਚੱਲਿਆ ਖੇਤਾਂ ਵਿੱਚ ਤੇ ਤੂੰ ਸਾਂਭ ਆਪਣੇ ਕਾਰਖਾਨੇ। ਬਸ ਹੱਥ ਜੋੜ ਕੇ ਇੱਕ ਬੇਨਤੀ ਹੈ, ਪੱਛਮੀ ਚਟਕ-ਮਟਕ ਵਿੱਚ ਆਪਣੀ ਪਛਾਣ ਕਿਤੇ ਗੁੰਮ ਨਾ ਕਰ ਲਈਂ। ਯਾਦ ਰੱਖੀਂ ਕਿ ਭਾਰਤ ਦੀ ਆਤਮਾ ਪਿੰਡਾਂ ਵਿੱਚ ਹੀ ਵਸਦੀ ਹੈ।
ਕੀ ਸਿੱਖਿਆ ਪੇਂਡੂ ਅਤੇ ਸ਼ਹਿਰੀ ਰਹਿਣ-ਸਹਿਣ ਬਾਰੇ?